ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲੰਗ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਖਾਕ ਨੂਰ ਕਰਦੰ ਆਲਮ ਦੁਨੀਆਏ, ਅਸਮਾਨ ਜ਼ਮੀਂ ਦਰਖਤ ਆਬ ਪੈਦਾਇਸ਼ ਖੁਦਾਏ। ਬੰਦੇ ਚਸ਼ਮ ਦੀਦੰ ਫਨਾਏ, ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ। ਰਹਾਉ। ਗੈਬਾਨ ਹੈਵਾਨ ਹਰਾਮ ਉਸਤਨੀ ਮੁਰਦਾਰ ਬਖੁਰਾਏ। ਦਿਲ ਕਬਜ਼ ਕਬਜ਼ਾ ਕਾਦਰੋ ਦੋਜ਼ਖ ਸਜ਼ਾਏ। ਵਲੀ ਨਿਆਮਤ ਬਿਰਾਦਰਾ ਦਰਬਾਰ ਵਿਰਦ ਖਾਨਾਏ। ਜਬ ਅਜ਼ਰਾਇਲ ਬਸਤਨੀ ਤਬ ਚੇ ਕਾਰੇ ਵਿਦਾਏ। ਹਵਾਲ ਮਾਲੂਮ ਕਰਦੰ ਪਾਕ ਅੱਲਾ। ਬੁਗੋ ਨਾਨਕ ਅਰਦਾਸ ਪੇਸ਼ ਦਰਵੇਸ਼ ਬੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਤਿਲੰਗ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਬਚਨ ਹੈ। ਘਰ ਪਹਿਲੇ ਵਿੱਚ ਗਾਣ ਦੀ ਹਦਾਇਤ ਹੈ। ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੱਬ ਇੱਕ ਹੈ, ਲਗਾਤਾਰ ਹੈ, ਸਰਬ ਵਿਆਪਕ ਹੈ ਔਰ ਗੁਰੂ ਦੀ ਕਿਰਪਾ ਨਾਲ ਮਿਲਦਾ। ਇਹ ਜਿਹੜਾ ਸ਼ਬਦ ਹੈ, ਇਤਿਹਾਸਕਾਰ ਇਸ ਤਰ੍ਹਾਂ ਕਹਿੰਦੇ ਵੀ ਜਦੋਂ ਬਾਦਸ਼ਾਹ ਦੇ ਪਾਸ, ਅਕਬਰ ਬਾਦਸ਼ਾਹ ਦੇ ਪਾਸ ਇਹ ਸੁਨੇਹੇ ਪਹੁੰਚੇ ਵੀ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਬੀੜ ਤਿਆਰ ਕੀਤੀ, ਉਹਦੇ ਵਿੱਚ ਮੁਸਲਮਾਨਾਂ ਨੂੰ ਬੜਾ ਮਾੜਾ ਚੰਗਾ ਲਿਖਿਆ ਵਾ, ਉਹਨਾਂ ਨੂੰ ਮੁਸਲਮਾਨਾਂ ਨੂੰ ਚੰਗਾ ਨਹੀਂ ਲਿਖਿਆ ਵਾ ਜਾਣੀ ਉਹਦੇ ਵਿੱਚ, ਤੇ ਤੁਸੀਂ ਐਸਾ ਕਰੋ, ਇਹ ਉਹਨਾਂ ਦੇ ਗ੍ਰੰਥ ਦੀ ਜਿਹੜਾ ਉਹਨਾਂ ਨੇ ਤਿਆਰ ਕੀਤਾ ਉਹਦੀ ਪੜਚੋਲ ਕਰਾਓ, ਪਤਾ ਕਰੋ ਵੀ ਕਿਆ ਲਿਖਿਆ ਵਾ ਔਰ ਕਹੋ ਵੀ ਸਾਡੇ ਵੀ ਕਲਾਮ ਵਿੱਚ ਦਰਜ ਕਰਨ। ਐਸੇ ਤੱਕ ਵੀ ਐਸੀ ਗੱਲ ਵੀ ਕਹੀ ਗਈ ਹੈ ਨਾ। ਫਿਰ ਜਦੋਂ ਉਹ ਗ੍ਰੰਥ ਦਾ ਪ੍ਰਕਾਸ਼ ਕਰਕੇ ਸ਼ਬਦ ਸੁਣੇ ਅਕਬਰ ਬਾਦਸ਼ਾਹ ਨੇ, ਕਹਿੰਦੇ ਨੇ ਜਿਹੜਾ ਪਹਿਲਾ ਸ਼ਬਦ ਆਇਆ ਸੀ ਉਹ ਇਹ ਸੀ ਮੁਸਲਮਾਨਾਂ ਪ੍ਰਤੀ, ਆਜਾ ਕਾ ਅਰਜ ਗੁਫਤਮ ਵਾਲਾ ਸ਼ਬਦ ਵੀ ਉਸ ਵੇਲੇ ਪੜ੍ਹਿਆ ਗਿਆ ਸੀ, ਇਹ ਵੀ ਸ਼ਬਦ ਆਇਆ ਸੀ। ਇਸ ਤਰੀਕੇ ਦੇ ਨਾਲ ਵਿਚਾਰਾਂ ਦੇ ਅਲੱਗ-ਅਲੱਗ ਵਿਦਵਾਨਾਂ ਦੇ ਜਿਹੜੇ ਵਿਚਾਰ ਹੈਗੇ ਆ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਇਸ ਸ਼ਬਦ ਦੇ ਵਿੱਚ ਇਹ ਦੱਸਦੇ ਵੀ ਸਾਰੀ ਸ੍ਰਿਸ਼ਟੀ ਇੱਕ ਨੂਰ ਤੋਂ ਬਣੀ। ਪਰਮਾਤਮਾ ਦਾ ਨੂਰ ਹੈ ਸਾਰਿਆਂ 'ਚ। ਮਿੱਟੀ ਦੇ ਵਿੱਚ ਰੱਬ ਨੇ ਆਪਣਾ ਨੂਰ ਪਾਇਆ। ਸਰੀਰ ਸਾਡਾ ਜਿਹੜਾ ਮਾਸ ਹੈ ਨਾ, ਮਿੱਟੀ ਹੈ। ਜਿਹੜਾ ਪੰਜਵਾਂ ਤੱਤ, ਜਾਂ ਕਹ ਲਈਏ ਪੰਜ ਤੱਤਾਂ ਦਾ ਸਰੀਰ ਹੈ, ਪੰਜਵਾਂ ਤੱਤ ਸਰੀਰ ਵੀ ਮਿੱਟੀ ਵੀ ਹੈਗੀ ਨਾ ਵਿੱਚ। ਮਿੱਟੀ, ਹਵਾ, ਪਾਣੀ, ਅੱਗ, ਚਾਰ ਸਰੀਰ ਦੇ ਵਿੱਚ ਗਏ ਨੇ ਇਹ। ਮਿੱਟੀ ਤੋਂ ਸਰੀਰ ਬਣਿਆ, ਹਵਾ ਅੰਦਰ ਸਾਹ ਲੈਂਦੇ ਅਸੀਂ, ਪਾਣੀ ਅੰਦਰ, ਅੱਗ ਜਿਹਨੂੰ ਅਸੀਂ ਤਾਪਮਾਨ ਕਹਿੰਦੇ ਆ ਨਾਲ, ਜਾਂ ਜਿੱਦਾਂ ਡਾਕਟਰ ਚੈੱਕ ਕਰਦੇ ਸਾਡਾ ਬੁਖਾਰ ਕਹਿ ਲਓ, ਹਨਾ। ਇਸ ਤਰੀਕੇ ਨਾਲ ਜਿੱਥੇ ਸਰੀਰ ਰੱਖ ਹੁੰਦਾ, ਜਿੱਥੇ ਅਸੀਂ ਬੈਠੇ ਨੂੰ ਸਪੇਸ ਕਹਿੰਦੇ। ਜੇ ਚੀਜ਼ ਨਾ ਹੁੰਦੀ ਅਸੀਂ ਬੈਠਣਾ ਕਿੱਥੇ ਸੀ, ਰੱਖ ਨਹੀਂ ਹੋਣਾ ਸੀ ਸਰੀਰ। ਇਸ ਕਰਕੇ ਇਹਨੂੰ ਪੰਜਾਂ ਤੱਤਾਂ ਦਾ ਸਰੀਰ ਕਹਿੰਦੇ। ਸੋ ਸਰੀਰ ਮਿੱਟੀ ਹੈ। ਇਸ ਮਿੱਟੀ ਅਚੇਤਨ ਦੇ ਵਿੱਚ ਰੱਬ ਨੇ ਆਪਣਾ ਚੇਤਨ ਸਰੂਪ ਜਾਣੀ ਜੋਤ ਪਾਈ, ਨੂਰ ਪਾਇਆ, ਸਾਨੂੰ ਜਿਉਂਦੇ ਕਰ ਦਿੱਤਾ। ਹੁਣ ਗੁਰੂ ਅਰਜਨ ਦੇਵ ਮਹਾਰਾਜ ਇਹ ਗੱਲ ਆਖਦੇ ਨੇ, ਖਾਕ ਨੂਰ ਕਰਦੰ, ਖਾਕ ਨੂੰ ਨੂਰ ਕਰ ਦਿੱਤਾ, ਖਾਕ ਦੇ ਵਿੱਚ ਆਪਣਾ ਨੂਰ ਮਿਲਾ ਦਿੱਤਾ, ਪਰਮਾਤਮਾ ਪਰਮੇਸ਼ਰ ਨੇ ਆਪਣੀ ਜੋਤ ਮਿਲਾ ਦਿੱਤੀ। ਆਲਮ ਕਹਿੰਦੇ ਦੁਨੀਆ ਨੂੰ, ਜਹਾਨ, ਦੁਨੀਆਏ, ਐਡਾ ਬੜਾ ਆਲਮ ਜਹਾਨ ਦੁਨੀਆ ਰੱਬ ਨੇ ਖਾਕ ਦੇ ਵਿੱਚ, ਅਚੇਤ ਦੇ ਵਿੱਚ ਚੇਤਨ ਆਪਣਾ ਨੂਰ ਪਾ ਕੇ ਬਣਾ ਦਿੱਤਾ। ਫਿਰ ਅਗਲੀ ਗੱਲ ਕਹਿੰਦੇ ਨੇ, ਬੰਦਿਆ ਨੋਟ ਕਰੀਂ ਕਿ ਅਸਮਾਨ, ਆਕਾਸ਼, ਜ਼ਿਮੀਂ ਧਰਤੀ, ਦਰਖਤ ਬੂਟੇ, ਆਬ ਪਾਣੀ, ਪੈਦਾਇਸ਼ ਖੁਦਾਈ, ਰੱਬ ਨੇ ਬਣਾਏ ਤੇ ਥੋੜਾ ਨਹੀਂ ਬਣਾਏ, ਕਿਸੇ ਨੇ ਬਣਾਇਆ? ਜੇ ਬੂਟਾ ਮੈਂ ਲਾ ਤਾਂ ਬਣਾਇਆ ਥੋੜਾ ਨਹੀਂ ਹੈ। ਪਾਣੀ ਜਿਹੜਾ ਬਾਹਰ ਕੱਢ ਮੈਂ ਪੀ ਲਿਆ ਜਾਂ ਮੈਨੂੰ ਮਿਲ ਗਿਆ, ਖੇਤਾਂ ਨੂੰ ਲਾ ਲਿਆ ਪਾਣੀ, ਮੈਂ ਬਣਾਉਣ ਵਾਲਾ ਥੋੜਾ ਨਹੀਂ ਹੈ, ਬਣਾਉਣ ਵਾਲਾ ਤਾਂ ਰੱਬ ਹੈ। ਔਰ ਆਕਾਸ਼ ਵੀ ਅਸੀਂ ਨਹੀਂ ਬਣਾਇਆ ਹੈ, ਇਹ ਵੀ ਰੱਬ ਦਾ ਬਣਾਇਆ ਹੋਇਆ। ਹੁਣ ਬਿਨ ਥੰਮਾ ਗਗਨ ਰਹਾਇਆ ਕਹਿੰਦੇ। ਬਾਬਾ ਕਬੀਰ ਪੁੱਛਦੇ ਨੇ ਪੰਡਤ ਨੂੰ ਵੀ ਤੂੰ ਦੱਸ ਵੀ ਇਹ ਆਕਾਸ਼ ਕਾਹਦੇ ਨਾਲ ਖੜਿਆ ਵਾ? ਕਹੋ ਰੇ ਪੰਡਿਤ ਅੰਬਰ ਕਾਂ ਸਿਉ ਲੱਗਾ, ਹੈ ਨਾ, ਵੀ ਇਹ ਸਭ ਕੁਝ ਰੱਬ ਦਾ ਕੀਤਾ ਹੋਇਆ। ਤੋ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਰੱਬ ਦੀ ਪੈਦਾਇਸ਼ ਹੈ, ਇਹ ਸਭ ਕੁਝ ਰੱਬ ਨੇ ਪੈਦਾ ਕੀਤਾ, ਬੰਦਾ ਵੀ, ਅਸਮਾਨ, ਜ਼ਮੀਨ, ਦਰਖਤ ਤੇ ਪਾਣੀ ਸਭ ਕੁਝ ਇਹ ਰੱਬ ਦਾ ਪੈਦਾ ਕੀਤਾ ਹੋਇਆ ਹੈ। ਅਗਲੀ ਗੱਲ ਕਹਿੰਦੇ ਬੰਦੇ, ਐ ਮਨੁੱਖ, ਚਸ਼ਮ ਦੀਦੰ, ਚਸ਼ਮ ਕਹਿੰਦੇ ਅੱਖਾਂ ਨੂੰ, ਦੀਦੰ ਹੁੰਦਾ ਦੀਦਾ, ਦਿਸਦਾ, ਫਨਾਏ ਦਾ ਅਰਥ ਹੁੰਦਾ ਨਾਸ਼ਵਾਨ। ਜੋ ਅੱਖਾਂ ਨਾਲ ਦਿਖਦਾ ਏ ਉਹ ਸਾਰਾ ਨਾਸ਼ਵਾਨ ਹੈ। ਪਰ ਸਤਿਗੁਰ ਕਹਿੰਦੇ ਦੁਨੀਆ, ਇਹ ਸੰਸਾਰ ਦੇ ਲੋਕ ਮੁਰਦਾਰ ਖੁਰਦਨੀ, ਮੁਰਦਾ ਖਾਣ ਵਾਲੀ, ਜਾਣੀ ਪਰਾਇਆ ਹੱਕ ਖਾਣਾ ਮੁਰਦਾ ਕਹਿੰਦੇ। ਕਿਸੇ ਦਾ ਹੱਕ ਖੋਹ ਕੇ ਖਾ ਲੈਣਾ ਉਹਨੂੰ ਮੁਰਦਾ ਕਹਿੰਦੇ। ਕਿਸੇ ਦੀ ਜ਼ਮੀਨ ਦੱਬ ਲੈਣੀ ਧੱਕੇ ਨਾਲ, ਕਿਸੇ ਦੇ ਪੈਸੇ ਖੋਹ ਕੇ ਲੈ ਜਾਣੇ, ਕਿਸੇ ਦੇ ਬੱਚੇ ਨੂੰ ਨੌਕਰੀ ਮਿਲਣੀ ਉੱਥੇ ਉਹਦੇ ਸਿਫਾਰਸ਼ ਪਾ ਕੇ ਆਪਣਾ ਲਵਾ ਦੇਣਾ, ਉਹ ਵੀ ਪਰਾਇਆ ਹੱਕ ਖਾਣਾ ਹੀ ਹੈ। ਤੋ ਇਹ ਦੁਨੀਆ ਜਿਹੜੀ ਹੈ, ਸਤਿਗੁਰ ਕਹਿੰਦੇ ਨੇ ਗਾਫਲ ਦਾ ਅਰਥ ਹੁੰਦਾ ਭੁੱਲੀ ਹੋਈ, ਹਵਾਈ ਮਤਲਬ ਹੁੰਦਾ ਲਾਲਚ। ਦੁਨੀਆ ਦੇ ਲੋਕ ਲਾਲਚ ਦੇ ਵਿੱਚ ਭੁੱਲੇ ਹੋਏ ਮੁਰਦਾ ਖਾਂਦੇ ਨੇ, ਪਰਾਇਆ ਹੱਕ ਖਾਂਦੇ ਨੇ। ਪਰ ਇਹ ਹੈ ਸਭ ਕੁਝ ਰੱਬ ਦਾ ਬਣਾਇਆ ਹੋਇਆ ਹੈ, ਸੰਸਾਰ ਸਾਰਾ ਰੱਬ ਦਾ ਬਣਾਇਆ ਹੋਇਆ ਹੈ। ਅਸੀਂ ਇਸ ਗੱਲ ਨੂੰ ਭੁੱਲ ਗਏ। ਇਹ ਰਹਾਉ ਦੀ ਪੰਕਤੀ ਹੈ। ਫਿਰ ਅਗਲੀ ਗੱਲ ਕਹਿੰਦੇ ਗੈਵਾਨ, ਜਿਹੜੇ ਦਿਖਾਈ ਨਾ ਦਿੰਦੇ, ਜਿਹਨਾਂ ਨੂੰ ਅਸੀਂ ਭੂਤ ਪ੍ਰੇਤ ਕਹਿੰਦੇ।
ਕਹਿੰਦੇ ਹਾਂ ਭੂਤ ਆ, ਦਿਖਦਾ ਤਾਂ ਹੈ ਨਹੀਂ ਹੈ ਨਾ, ਉੱਦਾਂ ਹੀ ਛਲ ਜਿਹਾ ਹੋ ਜਾਂਦਾ ਅੱਖਾਂ ਸਾਹਮਣੇ, ਡਰੀ ਜਾਂਦੇ। ਤੇ ਜਿਹੜੇ ਸ਼ਰਾਬਾਂ ਪੀ ਕੇ ਭਾਂਡੇ ਭੰਨਦੇ ਸਭ ਤੇ ਬੜੇ ਭੂਤਾ ਹੁੰਦੇ, ਲੜਾਈਆਂ ਕਰਦੇ ਹਨਾ, ਸਿਰ ਪਾੜ ਦਿੰਦੇ ਕਿਸੇ ਦਾ, ਸਭ ਤੇ ਬੜੇ ਭੂਤਾ ਸਾਡੇ ਸਾਹਮਣੇ ਫਿਰਦੇ ਹੁੰਦੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਚਲੋ ਇੱਕ ਪ੍ਰੇਤ ਵੀ ਜੂਨੀ ਹੈ, ਜਦ ਤੱਕ ਸਰੀਰ ਨਹੀਂ ਮਿਲਦਾ ਪ੍ਰੇਤ ਦੇ ਰੂਪ ਵਿੱਚ ਰਹਿਣਾ ਆਤਮਾ ਨੇ। ਤੇ ਸਤਿਗੁਰੂ ਕਹਿੰਦੇ ਨੇ ਗੈਵਾਨ ਨਾ ਦਿਸਣ ਵਾਲੇ, ਹੈਵਾਨ ਪਸ਼ੂ, ਹਰਾਮ ਕੁਸਤਨੀ ਹਰਾਮ ਖਾਣ ਵਾਲੇ, ਪਸ਼ੂ ਬਿਰਤੀ ਵਾਲੇ ਹਨਾ, ਹਰਾਮ ਖਾਣ ਵਾਲੇ, ਮੁਰਦਾਰ ਵਖੋਰਾਏ, ਮੁਰਦਾਰ ਖਾਣਾ, ਮੁਰਦਾ ਖਾਣਾ, ਐਸਾ ਸੁਭਾਅ ਬਣ ਗਿਆ ਦੁਨੀਆ ਦੇ ਲੋਕਾਂ ਦਾ, ਐਸੇ ਦੁਨੀਆ ਦੇ ਲੋਕ ਹੋ ਗਏ। ਦਿਲ ਕਬਜ ਕਬਜ਼ਾ ਕਾਦਰੋ, ਕਾਦਰ ਦੀ ਬਣਾਈ ਹੋਈ ਮਾਇਆ ਦਾ ਕਬਜ਼ਾ ਹੋ ਗਿਆ ਦਿਲ ਪਰ, ਐਸੇ ਮਾਇਆ ਦੇ ਕਬਜ਼ੇ ਵਿੱਚ ਆਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਦੋਜ਼ਖ ਸਜਾਏ, ਫਿਰ ਇਹਨਾਂ ਨੂੰ ਰੱਬ ਦੇ ਘਰ ਵਿੱਚ ਜਾ ਕੇ ਦੋਜ਼ਖ ਨਰਕ ਦੀ ਸਜ਼ਾ ਮਿਲਦੀ ਹੈ। ਜੇ ਬੰਦਗੀ ਨਹੀਂ ਕਰਦੇ, ਮੁਰਦਾ ਖਾਂਦੇ, ਪਰਾਇਆ ਹੱਕ ਖਾਂਦੇ ਹਨਾ, ਪਸ਼ੂਆਂ ਦੀ ਤਰ੍ਹਾਂ ਜੀਵਨ ਜੀਂਦੇ ਨੇ, ਇਹ ਫਿਰ ਪ੍ਰਮਾਤਮਾ ਕੋਲ ਜਾ ਕੇ ਸਜ਼ਾ ਮਿਲਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਬਲੀ ਨਿਆਮਿਤ, ਬਲੀ ਨਿਆਮਤਾਂ ਦੇਣ ਵਾਲਾ ਬਲੀ ਪਿਤਾ ਨੂੰ ਕਹਿੰਦੇ, ਬਿਰਾਦਰਾਂ ਭਰਾਵਾਂ ਨੂੰ ਕਹਿੰਦੇ, ਦਰਬਾਰ ਮਿਲਕ ਖਾਨਾ, ਦਰਬਾਰ ਕੋਈ ਕਚਹਿਰੀ ਲਾਣੀ, ਮਿਲਕ ਜਾਇਦਾਦ ਕੋਈ ਦਰਬਾਰ ਲਾਉਣ ਵਾਲੇ ਆ ਬੜੇ ਬੜੇ ਘਰ ਬਣਾ ਲੈਂਦੇ, ਖਾਨਾ ਏ ਖਾਨਾ ਘਰ ਨੂੰ ਕਹਿੰਦੇ। ਇਹ ਪਿਤਾ, ਭਰਾ, ਦਰਬਾਰ, ਜਾਇਦਾਦ, ਸਾਰਾ ਘਰ। ਜਬ ਅਜ਼ਰਾਈਲ ਵਸਤਨੀ ਤਬ ਚੇ ਕਾਰੇ ਵਿਦਾਇ, ਜਦੋਂ ਅਜ਼ਰਾਈਲ ਦੇ ਵਸ ਪੈਣਾ, ਵਸ ਨਹੀਂ ਹੁੰਦਾ ਵਸ ਵਿੱਚ ਪੈਣਾ, ਪਕੜ ਲੈਣਾ ਜਦੋਂ ਉਹਨਾਂ ਨੇ, ਤਬ ਚੇ ਕਾਰੇ ਵਿਦਾਇ, ਫਿਰ ਇਹ ਕਿਆ ਕਰਨਾਗਾ, ਇਹ ਤਾਂ ਕਿਸੇ ਕੰਮ ਨਹੀਂ ਆਉਂਦੇ। ਫਿਰ ਜੇ ਇਹ ਤਾਂ ਬਾਪੂ ਵੀ ਬੈਠਾ ਉਹ ਵੀ ਰਹਿ ਜਾਂਦਾ ਦੇਖਦਾ, ਭਰਾ ਬੈਠੇ ਨੇ ਉਹ ਵੀ ਦੇਖਦੇ ਰਹਿ ਜਾਂਦੇ, ਤੇ ਜਮ ਪਕੜ ਕੇ ਲੈ ਜਾਂਦੇ ਨੇ। ਇਸ ਕਰਕੇ ਇਹ ਮਨੁੱਖ ਭੁਲੇਖੇ 'ਚ ਨਾ ਰਹੀਂ, ਆ ਮੁਰਦਾ ਨਾ ਖਾਈਂ। ਸਤਿਗੁਰ ਕਹਿੰਦੇ ਦੇਖ ਰੱਬ ਨੂੰ ਅਣਜਾਣ ਨਾ ਸਮਝ, ਪਰਮਾਤਮਾ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਹੈ। ਹਵਾਲ ਮਾਲੂਮ ਕਰਦੰ, ਹਵਾਲ ਹੁੰਦਾ ਹਾਲ, ਸਾਡੇ ਦਿਲ ਦੇ ਹਾਲ ਦਾ ਉਹਨੂੰ ਪਤਾ ਹੈ ਕਿ ਅਸੀਂ ਕਿਹੋ ਜਿਹੇ ਹੈ, ਉਹਨੂੰ ਮਾਲੂਮ ਹੈ। ਕਹਿੰਦੇ ਮਾਲੂਮ, ਮੇਰੇ ਕੋ ਮਾਲੂਮ ਹੈ ਨਾ, ਹਿੰਦੀ ਮਿਕਸ ਜਿਹਾ ਸ਼ਬਦ ਹੋ ਗਿਆ ਨਾ ਇਹ। ਹਵਾਲ ਮਾਲੂਮ ਕਰਦੰ, ਉਹ ਕਰਦਾ ਹੈ ਪੁਮਾ, ਕਰਦੰਗ ਨਹੀਂ ਕਹਿਣਾ ਇਹਨੂੰ, ਕਰਦੰ, ਗੱਗਾ ਮੂੰਹ ਦੇ ਵਿੱਚ ਰਹਿ ਜਾਵੇ, ਬੋਲਣਾ ਹੈ। ਪਾਕ ਹੁੰਦਾ ਪਵਿੱਤਰ, ਅੱਲਾਹ, ਇਹਨੂੰ ਕਹਿਣਾ ਅੱਲਾਹ। ਉਹ ਜਿਹੜਾ ਪਵਿੱਤਰ ਅੱਲਾਹ ਰੱਬ ਹੈ ਨਾ, ਉਹ ਤੇਰੇ ਦਿਲ ਦੀ ਸਾਰੀ ਗੱਲ ਜਾਣਦਾ। ਤੂੰ ਚਾਹੇ ਜਿੰਨੀ ਮਰਜ਼ੀ ਬੇਈਮਾਨ ਆਪਣੇ ਅੰਦਰ ਰੱਖ, ਕਿਸੇ ਨਾਲ ਧੋਖਾ ਕਰ, ਮੁਰਦਾ ਖਾ, ਜੋ ਮਰਜ਼ੀ ਕਰ, ਪਰ ਰੱਬ ਸਭ ਕੁਝ ਜਾਣਦਾ ਹੈ। ਇਸ ਕਰਕੇ ਬੁਗੋ ਆਖ ਨਾਨਕ, ਹੇ ਨਾਨਕ ਆਖ, ਇਹ ਗੱਲ ਕਹਿ, ਅਰਦਾਸ, ਕਿਆ ਆਖਣਾ, ਅਰਦਾਸ ਕਰਨੀ। ਪੇਸ਼ ਦਰਵੇਸ਼ ਬੰਦਾ, ਜਿਹੜੇ ਰੱਬ ਨੂੰ ਮੰਨਣ ਵਾਲੇ ਦਰਵੇਸ਼ ਬੰਦੇ ਐ, ਉਹਨਾਂ ਅੱਗੇ ਅਰਦਾਸ ਕਰ, ਅੱਲਾ ਅੱਗੇ ਅਰਦਾਸ ਕਰ ਕਿ ਇਹ ਮਾਲਕ, ਇਹ ਜੋ ਦਿਖਾਈ ਦੇ ਰਿਹਾ ਇਹ ਸਾਰਾ ਨਾਸ਼ਵਾਨ ਹੈ, ਇਸ ਕਰਕੇ ਮੇਰੇ ਅੰਦਰ ਕੋਈ ਲਾਲਚ ਨਾ ਆਵੇ, ਮੇਰੇ ਅੰਦਰ ਕੋਈ ਮਾੜੀ ਵਿਚਾਰ ਨਾ ਆਵੇ, ਮੈਂ ਪਰਾਇਆ ਹੱਕ ਨਾ ਖਾਵਾਂ, ਮੈਨੂੰ ਇਹ ਸਮਝ ਆ ਜਾਵੇ, ਇਹ ਮੇਰੇ ਉੱਤੇ ਕਿਰਪਾ ਕਰ ਦੇ।
ਸੋ ਇਹ ਸਾਰੇ ਸ਼ਬਦ ਸਤਿਗੁਰ ਨੇ ਸਮਝਾਇਆ ਕਿ ਪ੍ਰਮਾਤਮਾ ਨੇ ਮਿੱਟੀ ਦੇ ਵਿੱਚ ਆਪਣਾ ਨੂਰ ਮਿਲਾ ਕੇ ਸਾਨੂੰ ਸਾਰਿਆਂ ਨੂੰ ਇੱਕ ਮਿੱਟੀ ਤੋਂ ਹੀ ਪੈਦਾ ਕੀਤਾ। ਅਸੀਂ ਸਾਰੇ ਇੱਕ ਰੱਬ ਦੀ ਔਲਾਦ ਹੈਗੇ, ਕੋਈ ਫਰਕ ਨਹੀਂ ਹੈ, ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਕਰਮਾਂ ਕਰਕੇ ਅਸੀਂ ਮਾੜੇ ਚੰਗੇ ਹੋ ਜਾਂਦੇ। ਸੋ ਸਤਿਗੁਰੂ ਸਾਨੂੰ ਇਹ ਸਮਝਾਉਂਦੇ ਨੇ ਕਿ ਭਾਈ ਬੰਦਗੀ ਕਰੋ, ਰੱਬ ਨੂੰ ਚੇਤੇ ਕਰੋ, ਜਿਹਨੇ ਬਣਾਏ ਉਸ ਰੱਬ ਨੂੰ ਯਾਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।